ਅਮ ਜਿਹੜੇ ਆਹ ਬੰਦੇ ਆਏ ਸੀ ਨਾ ਵੀ ਆਹ ਸਾਨੂੰ ਨਹੀਂ ਪਤਾ ਲੱਗਿਆ ਵੀ ਕਿਵੇਂ ਉਹ ਉਹ ਆਏ ਨੇ ਨਾ, ਰੋੜੇ ਮਾਰੇ ਨੇ ਸਾਡੇ। ਸਾਨੂੰ ਤਾਂ ਜਦੋਂ ਕੁਛ ਨਹੀਂ ਪਤਾ ਲੱਗਿਆ ਵੀ ਕਿੱਧਰੋਂ ਰੋੜਾ ਆ ਰਿਹਾ, ਕਿਵੇਂ ਨਹੀਂ ਆ ਰਿਹਾ। ਜਦੋਂ ਅਸੀਂ ਬਾਹਰ ਨਿਕਲਦੇ ਸੀ, ਨਾਲ ਦੀ ਨਾਲ ਰੋੜਾ ਆ ਰਿਹਾ ਸੀਗਾ। ਬਾਹਰ ਨਿਕਲਦੇ ਨੂੰ ਸਾਨੂੰ ਕੁਛ ਨਹੀਂ ਪਤਾ ਲੱਗਿਆ ਵੀ ਇਹਨਾਂ ਤੇ ਸਖਤ ਤੋਂ ਸਖਤ ਕਰ। ਮੇਰੇ ਪੋਤੇ ਨੂੰ ਮੈਂ ਭੱਜ ਕੇ ਅੰਦਰ ਵੜ, ਜਦੋਂ ਮੈਂ ਅੰਦਰ ਵੜਿਆ ਵੀ ਆਹ ਰੋੜੇ ਕਿੱਧਰੋਂ, ਜਦੋਂ ਮੈਂ ਫੇਰ ਬਾਹਰ ਨਿਕਲੀ ਵੀ ਇਹਨੂੰ ਅੰਦਰ ਵੜ ਕੇ ਫੇਰ ਫੇਰ ਰੋੜੇ ਆਏ। ਸਾਨੂੰ ਬਾਹਰ ਨਿਕਲਣ ਦਾ ਮੌ- ਮੌਕਾ ਹੀ ਨਹੀਂ ਮਿਲਿਆ। ਤੇ ਜਦੋਂ ਗੱਡ ਤੇ ਚੜ੍ਹੇ, ਪ੍ਰਗਟ ਸਿੰਘ ਵੀ ਉਹ ਰੋੜੇ ਮਾਰ ਰਿਹਾ ਸੀਗਾ।
ਕਿੰਨੇ ਕੁ ਬੰਦੇ ਸੀ ਉਹ?
ਹੈਂ, ਉਹ ਹੈਗੇ ਸੀ ਪੰਦਰਾਂ ਵੀਹ ਬੰਦੇ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਮੰਗ ਉਹਨਾਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ, ਵੀ ਸਾਡੇ ਘਰੇ ਆਉਣ ਦਾ ਮਤਲਬ ਕੀ ਹੋਇਆ ਉਹਨਾਂ ਦਾ? ਸਾਡੀ ਕੰਧ ਢਾਤੀ।
ਭਾਈ।
ਲਾਲੀ ਸਿੰਘ ਵੀਰੇ।
ਅ, ਲਾਲੀ, ਕੀ ਘਟਨਾ ਵਾਪਰੀ ਹੈ?
ਵੀਰ ਜੀ, ਇਹ ਸ- ਕਰੀਬ ਸ਼ਾਮ ਦੇ ਚਾਰ ਕੁ ਵਜੇ ਜੀ ਮੈਨੂੰ ਮੈਂ ਖੇਤ ਸੀਗਾ ਜੀ ਅਤੇ ਮੈਨੂੰ ਫੋਨ ਗਿਆ ਮੇਰੇ ਘਰੋਂ ਵੀ ਕੋ- ਵੀ ਆਪਣੇ ਕਿਹੜੇ ਕੋਈ ਰੋੜੇ ਬਾਹਰ ਹੈ। ਅਤੇ ਜਦੋਂ ਮੈਂ ਆ ਕੇ ਦੇਖਿਆ ਜੀ, ਉਸ ਤੋਂ ਬਾਅਦ ਸ਼ਾਮ ਨੂੰ ਮੇਰਾ ਖੇਤ ਹੈਗਾ ਲਹਿਰ ਗਾਗਾ ਜੀ, ਉਹ ਚਾਰ ਕਿਲੋਮੀਟਰ ਦੂਰ ਹੈ। ਮੈਂ ਸ਼ਾਮ ਨੂੰ ਛੇ ਕੁ ਵਜੇ ਆਇਆ ਜੀ, ਸਾਡੇ ਘਰੇ ਕਾਫੀ ਰੋੜੇ ਅਤੇ ਸਾਡੀ ਕੰਧ ਢਾਹੀ ਪਈ ਹੈ। ਉਹ ਸਾਡੇ ਝੌਰ ਮਾਜਰੇ ਤੋਂ ਪ੍ਰਗਟ ਸਿੰਘ ਹੈ ਜੀ ਕੋਈ, ਉਹ ਸਾਡੇ ਅਣਪਛਾਤੇ ਦਸ ਬਾਰਾਂ ਬੰਦੇ ਲੈ ਕੇ ਜੀ ਅਤੇ ਪੰਜ ਚਾਰ ਬੁੜੀਆਂ ਲੈ ਕੇ ਸਾਡੇ ਘਰ 'ਤੇ ਹਮਲਾ ਕੀਤਾ ਜੀ। ਅਤੇ ਉਹਦੇ ਸਾਡੇ ਕੰਧ, ਸਾਡੀ ਸਾਰੀ ਬਾੜੀ ਸਾਰੀ ਬਾੜੀ ਢਾਹ ਤੀ, ਸਾਡੇ ਚੁੱਲ੍ਹਾ ਚੌਂਕਾ ਜੀ ਸਭ ਕੁਛ ਢਾਹ ਤਾ ਜੀ। ਉਸ ਤੋਂ ਬਾਅਦ ਕੀ ਹੈ, ਮੇਰੇ ਡੈਡੀ ਹੋਰੇ ਠੀਕ ਪੁਲਿਸ ਦੀ ਰਿਪੋਰਟ ਕਰਨ ਗਏ। ਉੱਥੇ ਪੁਲਿਸ ਨੇ ਕੀ ਹੈ, ਕੋਈ ਉੱਥੇ ਕਾਰਵਾਈ ਨਹੀਂ ਕਰੀ ਜੀ। ਕਹਿੰਦੇ ਤੁਸੀਂ ਬਹਿ ਕੇ ਨਿਬੜੋ। ਇਹਦਾ ਬਹਿ ਕੇ ਨਿਬੜਨ ਦਾ ਮਸਲਾ ਮੈਨੂੰ ਸਮਝ ਨਹੀਂ ਆ ਰਹੀ ਜੀ ਗੱਲ ਵੀ ਬਹਿ ਕੇ ਕਿਵੇਂ ਨਿਬੜੀ ਇਹਦਾ ਮ- ਮਸਲਾ। ਉਹ ਤੋਂ ਕਾਨੂੰਨ ਕਾਰਵਾਈ ਕਰਨ ਤੋਂ ਬਜਾਏ ਸਾਨੂੰ ਬਲੇਮ ਕਰ ਰਹੇ ਨੇ ਵੀ ਤੁਸੀਂ ਬਹਿ ਕੇ ਕਿਉਂ ਨਿਬੜਦੇ, ਦੱਸੋ। ਸਾਡੇ ਘਰ 'ਤੇ ਹਮਲਾ ਹੋ ਗਿਆ, ਅਸੀਂ ਬਹਿ ਕੇ ਕੀ ਨਿਬੜੀ ਜੀ ਉਹਨਾਂ ਨਾਲ? ਇਹ ਇਹ ਪੁਲਿਸ ਦੀ ਮਿਲੀ ਭੁਗਤ ਹੈ ਜੀ ਸਭ।
खिड़की के पास भागा। औरत ने भी उसे देखा, लेकिन तुरंत उसने पर्दे बंद कर दिए। इससे आदमी को एहसास हुआ कि वो अकेला नहीं है, तो उसने तुरंत अपनी दाढ़ी काटी और औरत से बालकनी पर मिलता है, लेकिन नीचे ज़ॉम्बीज थे, इसलिए वो सिर्फ लिख कर बात कर सकते थे। आदमी को पता चलता है कि औरत के पास सामान नहीं है, तो उसने एक बैट पर रस्सी बांधकर औरत की बालकनी की तरफ फेंक दी, जिससे दोनों बिल्डिंग्स की रस्सी जुड़ गई। फिर उसने दो कोल्ड ड्रिंक्स औरत को पहुंचा दिया, लेकिन इससे बहुत आवाज हुई, एक ज़ॉम्बीज को आकर्षित कर लिया। ज़ॉम्बीज जल्दी से बालकनी पर चढ़ने लगे। आदमी ने जल्दी जल्दी बॉटल्स फेंकने की कोशिश करने लगा, जिससे ज़ॉम्बी उसकी तरफ जाने लगता है। ज़ॉम्बी तुरंत उसके घर की तरफ चढ़ने लगा। फिर आदमी घर के अंदर भाग गया और बालकनी का दरवाजा बंद कर दिया। ज़ॉम्बी सिर्फ अपने सर से कांच पे मार सकते थे। आदमी ने एक बेसबॉल बैट उठाया। जब ज़ॉम्बी ने कांच तोड़ दिया तो आदमी तुरंत बाहर निकला और ज़ॉम्बी को मार दिया। ये आदमी अपनी जान लेने वाला था, क्योंकि ये दुनिया का आखिरी इंसान है। लेकिन फिर उसने अपनी खिड़की के बाहर एक सुंदर औरत को देखा, तो उसने तुरंत रस्सी खोल दी, जमीन पर गिर गया और खिड़की के पास भागा। औरत।